ਜਿਹਦੇ ਅੱਜ ਝੋਨਾ ਹੜਦਾ।
ਉਹ ਨਾਲੇ ਕਹਿੰਦੇ ਜੀ ਅੱਗੇ ਇੱਕ ਰਿੰਗ ਬੰਨ ਲਾਇਆ ਆ, ਉਹਦਾ ਕੀ ਫਾਇਦਾ ਦੱਸੋ?
ਉਹਦਾ ਆਪ ਆਪਦੇ ਖੇਤਾਂ ਨੂੰ ਲਾਈ ਜਾਂਦੇ ਆ।
ਹਾਂਜੀ।
ਆਪਣੀ ਸਰਕਾਰ ਸੋਨੀ ਸੋਨੀ ਲਾਈ ਜਾਂਦਾ।
ਕਿਹਨਾਂ ਨੇ ਲਾਇਆ ਇਹ?
ਸੋਨੀ ਨਾਲ ਲਾਇਆ ਹੋਣਾ ਬੂਥਗੜ੍ਹ ਸਰਪੰਚ ਨਾਲ।
ਇਹ ਕਾਹ ਲਾ ਰਹੇ ਮੈਨੇ ਕੋਲ?
ਇਹ ਇਹ ਤਾਂ ਇਹਨਾਂ ਲਾਇਆ, ਦੂਏ ਨਸੀਲੋ।
ਇਹ ਕਿਹਨਾਂ ਨੇ ਕਿਹਨਾਂ ਨੇ ਲਾਇਆ ਨਾ, ਉਹਨਾਂ ਬਾਰੇ ਦੱਸੋ, ਕੌਣ ਨੇ ਉਹ?
ਲਾਇਆ ਬਾਬਿਆਂ ਨਾਲ।
ਕੌਣ ਬੰਦੇ?
ਨਹੀਂ, ਉਹ ਬ- ਬਾਬਿਆਂ ਨੇ ਲਾਇਆ ਕਿ ਸੀਲੋ ਨੇ ਲਾਇਆ?
ਉਹ ਆ ਬਾਬੇ ਹੀ ਆ, ਉਹ ਉਹਨਾਂ ਕੋਈ ਨਹੀਂ।
ਨਹੀਂ, ਉਹ ਆਡਾ ਦੱਸੋ।
ਹੈਂ?
ਇਹ ਇਹ ਆਪ- ਇਹ ਉਹ ਉਹ ਬੰਦੇ ਨੇ ਜਿਨ੍ਹਾਂ ਨੇ ਰੇਤਾ ਚੱਕਿਆ ਇੱਥੋਂ?
ਉਹੀ ਬੰਦੇ ਆ।
ਤੇ ਉਹਨਾਂ ਦੀ ਹੀ ਮਦਦ ਕਰ ਰਹੀ ਹੈ ਸਰਕਾਰ?
ਉਹੀ ਜ਼ਮੀਨ ਜ਼ਮੀਨ ਵੀ ਹੁੰਦੀ ਆ ਉੱਥੇ।
ਮੈਨੂੰ ਇਹ ਵੀ ਸੁਣਨ ਚ ਆਇਆ ਵੀ ਜਿਹੜੇ ਆਹ ਇੱਥੇ ਹੜ੍ਹ ਪੀੜਤਾਂ ਲਈ ਪ- ਪੈਸੇ ਪੂਸੇ ਦੇ ਕੇ ਜਾਂਦੇ ਆ, ਉਹ ਵੀ ਉਹੀ ਲੋਕ ਫੜੀ ਜਾਂਦੇ ਨੇ।
ਹੁਣ ਆਪਾਂ ਨੂੰ ਕੀ ਪਤਾ ਆਪਸ ਕਿੱਥੋਂ ਮੁੜ ਜਾਂਦੇ ਆ।
ਪਰਮਾਤਮਾ ਜਾਣਦੇ, ਉਹ ਬੰਦੇ ਜਾਣਦੇ ਜੀ।
ਹਾਂ, ਫੋਟੋਆਂ ਫੋਟੋਆਂ ਵੀ ਪਾਈਆਂ ਦੇਖੀਆਂ ਨੇ।
ਮੈਂ ਮੰਨਦੇ ਹੁਣ ਤੁਹਾਡੇ ਮੋਹਾਂ ਥੋੜਾ ਬੰਦਾ ਮੋੜੀ ਵੀ ਅਸੀਂ ਇਹਨੂੰ ਕੋਈ ਦੇਖਾਂਗੇ ਜਿਹਦਾ ਇੱਥੇ ਕੋਈ ਸਾਰਿਆਂ ਦਾ ਸਾਹਮਣੇ ਦੇ ਕੇ ਕਿਸੇ ਫਿਰ ਪਰਦੇ ਨਾਲ ਦੇ ਕੇ ਹੋਣੇ ਆ।
ਨਹੀਂ, ਇੱਥੇ ਇੱਥੇ ਆ ਕੇ ਇੱਥੇ ਆ ਕੇ ਦੇ ਕੇ ਗਏ ਆ। ਕੁਲਵੰਤ ਸਿੱਧੂ ਦੇ ਕੇ ਗਿਆ ਜੀ ਇੱਥੇ ਸਾਰਿਆਂ ਦੇ ਸਾਹਮਣੇ, ਉਹ ਵੀ ਉਹ ਜਿਹੜੇ ਭਗੌੜੇ ਨੇ ਪਰਚੇ ਦੇ ਵਿੱਚ, ਉਹਨਾਂ ਨੂੰ ਫੜਾ ਕੇ ਗਿਆ।
ਮੈਂ ਮੰਨ ਉਹੀ ਗੱਲ ਕਰਦਾ ਕਿਸੇ ਨੂੰ ਦੇ ਕੇ ਹੁਣ ਪਰਦੇ ਨਾਲ।
ਪਰਦੇ ਨਾਲ ਲਾ ਲੈਂਦੇ ਅਗਲੇ।
ਆਹੋ ਫਿਰ।
ਹਾਂ।
ਤੁਸੀਂ ਚਾਹੁੰਦੇ ਕੀ ਹੋ ਹੁਣ ਵੀ, ਕੀ ਚਾਹੁੰਦੇ ਹੋ?
ਠੋਕਰ ਲਾਉਣੀ ਚਾਹੁੰਦੇ ਜੀ ਅਸੀਂ ਸਾਡਾ ਤਾਂ ਬਚਾਅ ਹੋ ਸਕਦਾ ਸਾਡਾ।
ਕਿਵੇਂ?
ਕੋਈ ਗੱਲ ਨਾ ਕਰੋ, ਡੀਸੀ ਨੂੰ ਬੁਲਾਓ, ਪਟਵਾਰੀ ਨੂੰ ਬੁਲਾਓ, ਕਾਨੂੰਨ ਨੂੰ ਬੁਲਾਓ, ਮੈਂ ਨਾਲ ਚੱਲਦਾ।
ਹਾਂਜੀ।
ਉਹ ਦਰਿਆ ਢੁਆਣਾ ਸਾਰੇ ਸਾਡੀ ਜ਼ਮੀਨ, ਪਿੰਡ ਦੀ ਜ਼ਮੀਨ ਆ ਪੱਕੀ ਉਹ।
ਉਹ ਜਿਹੜੀ ਕਾਹੀ ਦੀ ਟਿੱਕੀ ਚੱਕੀ ਨਿਕਾਸ ਉਧਰ ਚੱਲੂਗਾ।
ਉਹ ਕਾਹੀ ਇਹ ਤਾਂ ਠੋਕਰ ਲਾਉਣ ਦੀ ਲੋੜ ਹੀ ਨਹੀਂ।
ਉਹ ਕਹਿੰਦੇ ਕਿ ਉਧਰ ਦੀ ਸਾਨੂੰ ਮਨਾ ਕਰਤਾ ਸੀ, ਗਏ ਸੀਗੇ।
ਜ਼ਮੀਨ ਸਾਡੀ ਹੋਵੇ, ਤੇਰੇ ਕੋਲ ਮੋਬਾਈਲ ਤੇਰਾ, ਤੂੰ ਮਨਾ ਕਰ ਦੂੰਗੀ?
ਉਹ- ਨਹੀਂ, ਉਹ ਤਾਂ ਮੇਰਾ ਮੋਬਾਈਲ ਆ। ਉਹ ਕਹਿੰਦੇ ਉਧਰ ਦੀ ਰਾਹ ਦੇਣਾ ਨਾ ਉਹਨਾਂ ਨੇ, ਉਹ ਰਾਹ ਨਹੀਂ ਦੇ ਰਹੇ।
ਰਾਹ ਨਾਮ ਦੇ ਨਾ ਸੀ ਫਲੋਰਾਂ ਦੀ ਰਾਹ, ਇੱਧਰ ਦੀ ਤੋਗੜਾਂ ਦੀ ਜਗ੍ਹਾ।
ਅੱਛਾ, ਉਧਰ ਦੀ ਰਾਹ ਹੈਗਾ ਆ।
ਇਹ ਦੂਏ ਕੱਲ ਉਹਨੂੰ ਡੀਸੀ ਨਾਲ ਟੱਕਰੇ ਸੀਗੇ, ਜਿਹੜਾ ਇਹਦਾ ਮੇਨ ਹੁੰਦਾ ਫੌਜ ਦਾ ਕੈਪਟਨ ਹੁੰਦਾ, ਉਹ ਕਹਿੰਦਾ ਮੈਂ ਬੰਬ ਮਾਰ ਕੇ ਉਡਾ ਲਗਾ, ਡੀਸੀ ਮੈਨੂੰ ਆਰਡਰ ਦੇ ਦੇ।
ਆਹੋ ਫਿਰ ਲੈ।
ਗੱਲ ਹੋਈ ਹੈ ਜੀ ਉਹਨਾਂ ਦੀ।
ਨਹੀਂ ਚਲੋ, ਇਹਦਾ ਇਹਦਾ ਹੱਲ ਅਸੀਂ ਉਹਨਾਂ ਨੂੰ ਇੱਕ ਦਿੱਤਾ ਆ, ਇੱਕ ਪੋਕਲੈਨ ਮਸ਼ੀਨ ਆ ਜਿਹੜੀ ਦਰਿਆ 'ਚ ਚੱਲਦੀ ਆ, ਕਿਸ਼ਤੀ ਕਿਸ਼ਤੀ ਵਾਂਗੂ ਰੁੜਦੀ ਆ ਦਰਿਆ ਦੇ ਵਿੱਚ।
ਮਾਰ ਕੇ ਕਹਿੰਦਾ ਉਡਾ ਦਿੰਦਾ ਜੀ।
ਉਹ ਅਸੀਂ ਇਹਨਾਂ ਨੂੰ ਦੱਸਿਆ, ਉਹ ਹਰੀਕੇ ਪੱਤਣ ਕੰਮ ਕਰ ਰਹੀ ਹੈ, ਅਸੀਂ ਉਹਨਾਂ ਨਾਲ ਗੱਲ ਵੀ ਕੀਤੀ ਹੈ, ਜੇ ਇਹ ਚਾਹਣ ਉਹਨੂੰ ਇੱਥੇ ਬੁਲਾ ਸਕਦੇ ਆ ਤੇ ਉਹ ਚੁਕਾ ਸਕਦੇ ਆ।
ਉਹੀ ਹੱਲ। ਇੱਕ ਠੋਕਰ ਲਾ ਲੈਣ, ਇੱਕ ਉਹ ਬਰੇਤੀ ਚੱਕ ਲੈਣ ਕਾਹੀ ਵਾਲੀ।
ਉਹ ਸਾਰੇ ਪਾਣੀ ਖਾਣਾ।
ਅੱਛਾ, ਇਹਨਾਂ ਨੇ ਬੰਨ ਦੀ ਰਿਪੇਅਰ ਕੀਤੀ ਸੀ?
ਆ ਬੰਨ ਤੇ ਮਿੱਟੀ ਪਾ ਦੀ ਲਖਣੂ ਨੂੰ ਤੰਗ ਕੀਤਾ, ਡੰਗਰਾਂ ਡੰਗਰਾਂ ਨੂੰ ਖਰਾਬ ਲੈਂਦੇ ਆ।
ਹੁਣ ਪਾਈ ਆ ਬਾਅਦ ਚ।
ਉਹੀ ਗੱਲ ਕਰਦਾ।
ਨਹੀਂ, ਜਿਹੜਾ ਜਿਵੇਂ ਜਿਵੇਂ ਜਦੋਂ ਪਤਾ ਆ ਵੀ ਬਾਰਿਸ਼ਾਂ ਆਉਣੀਆਂ ਨੇ, ਅਸੀਂ ਵੀ ਲਿਖ ਕੇ ਦੇ ਕੇ ਆਏ ਸੀਗੇ, ਤਾਂ ਇਹਨਾਂ ਨੇ ਕੋਈ ਇਹੋ ਜਿਹਾ ਕੀਤਾ ਸੀਗਾ ਬੰਨ ਨੂੰ ਮਜ਼ਬੂਤ ਕਰਨ ਲਈ ਪਹਿਲਾਂ ਕੁਝ ਕੀਤਾ?
ਚਾਹੀਦੀ ਸੀ। ਹੁਣ ਤਾਂ ਏਦਾਂ ਕਰੋ, ਤੁਸੀਂ ਖਾਲੀ ਪੈਰ ਤੁਰ ਕੇ ਜਾਓ, ਲੱਗੇ ਨਹੀਂ ਸਕਦੇ।
ਉਹ ਤਾਂ ਮੈਨੂੰ ਪਤਾ, ਮੈਂ ਤਾਂ ਆਪ ਤੁਰੀ ਆ। ਮੈਂ ਪੁੱਛਣਾ ਚਾਹੁੰਦੀ ਆ ਨਾ, ਕਿਉਂਕਿ ਲੋਕਾਂ ਨੂੰ ਸੁਨੇਹੇ ਕੁਝ ਹੋਰ ਦਿੱਤੇ ਜਾਂਦੇ ਆ, ਮੀਡੀਆ ਦੇ ਵਿੱਚ ਆ ਕੇ ਕੁਝ ਲੋਕ ਹੋਰ ਬੋਲਦੇ ਆ।
ਉਦੋਂ ਵੀ ਪਾਈ ਆ, ਜਦੋਂ ਮੀਂਹ ਪਹਿਲਾਂ ਆਇਆ ਨਾ, ਹੁਣ ਉਦੋਂ ਮਿੱਟੀ ਪਾਉਣ ਲੱਗਿਆ ਇਹ, ਉਹ ਵੀ ਮਿੱਟੀ ਇਹੋ ਜਿਹੀ ਸਿੱਟੀ ਆ ਡਾਕਰ ਲਾ ਕੇ ਜਿਹੜਾ ਬੰਦਾ ਤੁਰ ਕੇ ਲੰਘ ਸਕਦਾ। ਉਦੋਂ ਬਾਅਦ ਪਹਿਲਾਂ ਚੰਗਾ ਸੀਗਾ ਉਹ।
ਉੱਥੇ ਅੱਗੇ ਥੋੜਾ ਕੋਈ ਆਪਸ ਵੀ ਗੱਡੀ ਲੈ ਗਿਆ ਤਾਂ ਪਹਿਲਾਂ ਟਰੈਕਟਰ ਮੰਗਾਉਂਦਾ ਵਿਚਾਰਾ।
ਹਾਂ।
ਤਾਂ ਫੇਰ ਪਹੁੰਚਦਾ ਵਾ।
ਤਾਂ ਗੱਡੀ ਪਿੱਛੇ ਨੂੰ ਮੰਗਾਉਂਦਾ।
ਫਿਰ ਤੁਸੀਂ ਮਤਲਬ ਇਸ ਚੀਜ਼ ਨੂੰ।